ਅਸਲਾਮ ਅਲੈਕਮ ਵੀਰੋ, ਕੀ ਹਾਲ ਹੈ? ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੀ ਕਥਾ ਦੇ ਵਿੱਚ ਗਿਆਨੀ ਸੰਤ ਸਿੰਘ ਮਸਕੀਨ ਹੋਣੀ ਖਲੀਲ ਜਿਬਰਾਨ ਦੇ ਸੁਪਨੇ ਦੇ ਬਾਰੇ ਗੱਲ ਕਰਦੇ ਪਏ ਹੈ। ਉਹ ਸੁਪਨਾ ਜਿਹੜਾ ਦੇਖ ਕੇ ਉਹਨਾਂ ਨੂੰ ਹਕੀਕਤ ਉਹਨਾਂ ਦੇ ਸਾਹਮਣੇ ਜ਼ਾਹਿਰ ਹੋ ਗਈ। ਉਹਨਾਂ ਨੂੰ ਪਤਾ ਚੱਲ ਗਿਆ ਕਿ ਰੱਬ ਨੂੰ ਕਿਸ ਤਰ੍ਹਾਂ ਪਾਉਣਾ ਹੈ, ਕਿਸ ਤਰ੍ਹਾਂ ਹਾਸਲ ਕਰਨਾ, ਕਿਸ ਤਰ੍ਹਾਂ ਰੱਬ ਦੇ ਨਾਲ ਜੁੜਨਾ ਹੈ। ਬਹੁਤ ਵਧੀਆ ਕਥਾ। ਪਹਿਲਾਂ ਆਪਾਂ ਚੱਲ ਕੇ ਦੇਖ ਲੈਂਦੇ ਕਥਾ, ਫਿਰ ਕਰਨੇ ਇਸ ਤੇ ਵਿਚਾਰ।
ਕਹਿੰਦੇ ਨੇ ਖਲੀਲ ਜਿਬਰਾਨ ਨੇ ਆਪਣੀ ਕਹਾਣੀਆਂ ਦੀ ਕਿਤਾਬ ਦੇ ਵਿੱਚ ਇੱਕ ਕਹਾਣੀ ਲਿਖੀ ਹੈ ਔਰ ਕਹਾਣੀ ਹੈ ਮੇਰਾ ਸੁਪਨਾ। ਕਦੀ ਕਦੀ ਐਸਾ ਵੀ ਦੇਖਦੇ ਹਾਂ ਕਿ ਵਾਸਤਵਿਕਤਾ ਵੀ ਸੁਪਨਾ ਹੁੰਦੀ ਹੈ ਔਰ ਕਦੀ ਕਦੀ ਐਸਾ ਵੀ ਹੁੰਦਾ ਹੈ ਕਿ ਸੁਪਨਾ ਵੀ ਵਾਸਤਵਿਕਤਾ ਹੁੰਦੀ ਹੈ, ਹਕੀਕਤ ਹੁੰਦੀ ਹੈ। ਖਲੀਲ ਜਿਬਰਾਨ ਆਪਣਾ ਇੱਕ ਸੁਪਨਾ ਲਿਖਦਾ ਹੈ। ਕਹਿੰਦਾ, ਸੁਪਨੇ 'ਚ ਮੈਂ ਕੀ ਦੇਖਦਾ? ਇੱਕ ਬਹੁਤ ਵੱਡੀ ਸ਼ੋਭਾ ਯਾਤਰਾ ਕਈ ਸ਼ੋਭਾਇਮਾਨ ਹਸਤੀਆਂ ਦੀ ਨਿਕਲ ਰਹੀ ਹੈ। ਬੜਾ ਵੱਡਾ ਜਲੂਸ। ਪਹਿਲੇ ਮਹਾਨ ਭਾਵ ਪਾਲਕੀ 'ਚ ਬੈਠੇ ਨੇ, ਮੋਢਿਆਂ ਤੇ ਇਹ ਪਾਲਕੀ ਸੈਂਕੜੇ ਮਨੁੱਖਾਂ ਨੇ ਚੁੱਕੀ ਹੋਈ ਹੈ। ਅੱਗੇ ਹਜ਼ਾਰਾਂ, ਪਿੱਛੇ ਹਜ਼ਾਰਾਂ, ਢੋਲ ਢਮੱਕੇ, ਪੂਜਾ ਪ੍ਰਤਿਸ਼ਠਾ, ਫੁੱਲਾਂ ਦੀ ਬਰਖਾ। ਇਹ ਕਹਿੰਦਾ, ਸੁਪਨੇ 'ਚ ਹੀ ਮੈਂ ਪੁੱਛਿਆ, ਇਹ ਕੌਣ? ਇਹ ਕੌਣ ਨੇ ਜਿਨ੍ਹਾਂ ਨੂੰ ਇਤਨੇ ਸਜਦੇ ਹੋ ਰਹੇ ਨੇ? ਇਹ ਕੌਣ ਨੇ ਜਿਨ੍ਹਾਂ ਦੇ ਅੱਗੋਂ ਇਤਨੇ ਦੀਵੇ ਜਗਾਏ ਜਾ ਰਹੇ ਨੇ? ਇਹ ਕੌਣ ਨੇ ਜਿਨ੍ਹਾਂ ਦੇ ਉੱਤੇ ਇਤਨੇ ਮਨੁੱਖ ਚੌਰ ਕਰ ਰਹੇ ਨੇ ਔਰ ਜਿਨ੍ਹਾਂ ਨੂੰ ਲੰਬੀ ਡੰਡੌਤ ਕਰ ਰਹੇ ਨੇ? ਸਾਰਿਆਂ ਨੇ ਦੱਸਿਆ, ਇਹ ਮੂਸਾ ਨੇ, ਪੈਗੰਬਰੀ ਪੁਰਸ਼ ਨੇ। ਲੰਘ ਗਈ ਇਹ ਸਵਾਰੀ, ਦੂਸਰੀ ਆ ਰਹੀ ਹੈ। ਇਸ ਸਵਾਰੀ ਨਾਲ ਵੀ ਹਜ਼ਾਰਾਂ ਦੀ ਭੀੜ, ਬੜਾ ਇਕੱਠ, ਬੜੇ ਸਜਦੇ, ਬੜੀ ਸੁਗੰਧ ਖਿਲੇਰੀ ਜਾ ਰਹੀ ਹੈ, ਪੁਸ਼ਪ ਦੀ ਵਰਖਾ ਹੋ ਰਹੀ ਹੈ। ਪੁੱਛਿਆ, ਇਹ ਕੌਣ? ਈਸਾ ਨੇ, ਇਹ ਈਸਾ ਹੈ। ਲੇਕਿਨ ਇਹ ਜਲੂਸ ਤੇ ਬਹੁਤ ਵੱਡਾ ਹੈ। ਹੋਰ ਆ ਰਹੀ ਹੈ ਤੀਸਰੀ ਸਵਾਰੀ, ਬਹੁਤ ਵੱਡੀ ਮਖਲੂਕ, ਬਾਰ-ਬਾਰ ਸਜਦੇ, ਬਾਰ-ਬਾਰ ਜੈਕਾਰਿਆਂ ਦੀ ਧੁਨ, ਬਾਰ-ਬਾਰ ਨਮਸਕਾਰ, ਸਲਾਮ।
ਚਾਰੋਂ ਪਾਸੇ ਅਤਰ ਫੁਲੇਲ ਛਿੜਕਿਆ ਜਾ ਰਿਹਾ ਹੈ ਔਰ ਹੀਰੇ ਮੋਤੀ ਤੱਕ ਵੀ ਨਿਛਾਵਰ ਕੀਤੇ ਜਾ ਰਹੇ ਨੇ। ਪੁੱਛਿਆ, ਇਹ ਕੌਣ? ਇਹ ਇਸਲਾਮ ਦੇ ਬਾਨੀ ਮੁਹੰਮਦ ਸਾਹਿਬ ਉਹ ਨੇ। ਫਿਰ ਜ਼ਰਦੁਸ਼ਤ ਦੀ ਸਵਾਰੀ ਲੰਘੀ, ਬੜੀ ਭਾਰੀ ਭੀੜ, ਬੜਾ ਸੁੰਦਰ ਰਥ, ਬੜੇ ਖੂਬਸੂਰਤ ਘੋੜੇ ਔਰ ਬੜੀ ਸ਼ਿੰਗਾਰੀ ਹੋਈ ਇਹ ਬੱਗੀ। ਲੰਘ ਗਿਆ ਜਦ ਇਹ ਜਲੂਸ, ਇੱਕ ਹੋਰ ਸਵਾਰੀ ਆ ਰਹੀ ਹੈ, ਨਾ ਅੱਗੇ ਭੀੜ, ਨਾ ਪਿੱਛੇ ਭੀੜ, ਨਾ ਕੋਈ ਸਜਦੇ, ਨਾ ਪੁਸ਼ਪ ਮਾਲਾ, ਨਾ ਫੁੱਲਾਂ ਦੀ ਵਰਖਾ, ਨਾ ਅਤਰ ਫੁਲੇਲ ਦਾ ਛਿੜਕਣਾ। ਪਾਲਕੀ ਦੇ ਵਿੱਚ ਬੈਠੀ ਤੇ ਕੋਈ ਰੂਹਾਨੀ ਰੂਹ ਹੈ। ਉਸ ਦਾ ਵੇਖਣਾ ਪ੍ਰਭਾਵਿਤ ਕਰਦਾ ਹੈ, ਉਸ ਦੀ ਹੋਂਦ ਮੁਤਾਸਰ ਕਰਦੀ ਹੈ, ਪਰ ਅੱਗੇ ਵੀ ਕੋਈ ਨਹੀਂ, ਪਿੱਛੇ ਵੀ ਕੋਈ ਨਹੀਂ। ਦੋ ਚਾਰ ਮਨੁੱਖਾਂ ਨੇ ਇਹ ਛੋਟੀ ਜਿਹੀ ਪਾਲਕੀ ਚੁੱਕੀ ਹੋਈ ਹੈ। ਖਲੀਲ ਜਿਬਰਾਨ ਦਾ ਲੇਖਕ ਪੁੱਛ ਕਰਦਾ ਹੈ, ਇਹ ਕੌਣ ਮਹਾਨੁਭਾਵ ਨੇ? ਇਹਨਾਂ ਨੂੰ ਕੀ ਸ਼ੌਕ ਪੈ ਗਿਆ ਇਸ ਸ਼ੋਭਾ ਯਾਤਰਾ ਦੇ ਨਾਲ ਚੱਲਣ ਦਾ, ਜਦ ਕੋਈ ਨਾਲ ਚੱਲਣ ਨੂੰ ਤਿਆਰ ਵੀ ਨਹੀਂ, ਨਾ ਅੱਗੇ ਨਾ ਪਿੱਛੇ, ਇਹ ਕੌਣ? ਜਿਨ੍ਹਾਂ ਨੇ ਪਾਲਕੀ ਚੁੱਕੀ ਹੋਈ ਸੀ, ਉਹਨਾਂ ਨੇ ਇੱਕ ਆਵਾਜ਼ ਹੋ ਕੇ ਕਿਹਾ, ਇਹ ਖੁਦਾ ਹੈ। ਅੱਖ ਖੁੱਲ੍ਹ ਗਈ ਖਲੀਲ ਜਿਬਰਾਨ ਦੀ। ਔਰ ਇਹ ਕਹਿੰਦਾ, ਮੈਂ ਸੁਪਨਾ ਲਿਖਣ ਤੇ ਮਜਬੂਰ ਹਾਂ, ਖੁਦਾ ਨਾਲ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਇਹ ਗੱਲ ਵੱਖਰੀ ਹੈ, ਖੁਦਾ ਸਾਰਿਆਂ ਨਾਲ ਹੈ, ਸਾਰਿਆਂ ਨਾਲ ਹੈ, ਸਾਰਿਆਂ ਨਾਲ ਹੈ। ਉਸ ਨਾਲ ਕੋਈ ਵੀ ਨਹੀਂ, ਕੋਈ ਵੀ ਨਹੀਂ, ਕੋਈ ਵੀ ਨਹੀਂ। ਸਾਰਿਆਂ ਨੇ ਆਪਣੇ ਆਪਣੇ ਖੁਦਾ ਬਣਾਏ, ਤੇ ਜੋ ਆਪਣਾ ਖੁਦਾ ਬਣਾਇਆ, ਉਹ ਤੇ ਖੁਦਾ ਦੇ ਵਿਚਕਾਰ ਇੱਕ ਦੀਵਾਰ ਹੈ। ਔਰ ਇਹਨਾਂ ਦੀਵਾਰਾਂ ਦੇ ਨਾਲ ਅਨੰਤ ਹੋਰ ਦੀਵਾਰਾਂ, ਔਰ ਇਹਨਾਂ ਤਮਾਮ ਦੀਵਾਰਾਂ ਦਾ ਨਾਂ ਹੀ ਹੈ ਮਾਇਆ। ਇਹਨਾਂ ਦੀਵਾਰਾਂ ਨੂੰ ਹੀ ਕਹਿੰਦੇ ਨੇ ਹਵਾ। ਹਵਾ ਜੋ ਦਿਖਾਈ ਦੇਵੇ, ਹਵਾ ਜੋ ਪ੍ਰਭਾਵਿਤ ਵੀ ਕਰੇ, ਹਵਾ ਜਿਸ ਦੀ ਗ੍ਰਿਫਤ ਵਿੱਚ ਵੀ ਆ ਜਾਈਏ, ਲੇਕਿਨ ਫਿਰ ਵੀ ਉਹ ਸਾਡੀ ਗ੍ਰਿਫਤ ਵਿੱਚ ਨਾ ਆਵੇ, ਸਾਡੇ ਹੱਥੋਂ ਨਿਕਲ ਜਾਏ ਹਵਾ।
ਇਸ ਨੂੰ ਭਾਰਤ ਦੇ ਵਿਦਵਾਨਾਂ ਨੇ ਕਿਹਾ, ਮਾਇਆ ਪ੍ਰਭਾਵਿਤ ਕਰ ਰਹੀ ਹੈ। ਮਾਇਆ ਦੇ ਅਨੰਤ ਰੂਪ, ਲੇਕਿਨ ਸ਼ਿਖਰ ਦੇ ਰੂਪ ਤੋਂ ਆਰੰਭ ਕਰਦੇ ਨੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਆਪਣੇ ਬੋਲ, ਮਾਇਆ ਚਿਤ ਭਰਮੇਣ, ਇਸ਼ਟ ਮਿੱਤਰ ਏਕ ਬਾਂਧਵੇ। ਭਰਮਾ ਰਹੀ ਹੈ ਮਾਇਆ, ਇਹ ਛਾਇਆ ਦੀਵਾਰ ਬਣ ਕੇ ਖੜੀ ਹੋ ਗਈ ਹੈ। ਪ੍ਰਥਮ ਤੇ ਇਸ਼ਟ, ਕੋਈ ਖੁਦਾ ਦੇ ਨਾਲ ਨਹੀਂ, ਕੋਈ ਪਰਮਾਤਮਾ ਦੇ ਨਾਲ ਨਹੀਂ, ਕੋਈ ਅਵਤਾਰ ਦੇ ਨਾਲ ਹੈ, ਕੋਈ ਪੈਗੰਬਰ ਦੇ ਨਾਲ ਹੈ, ਕੋਈ ਮਨੁੱਖ ਪਰਮਾਤਮਾ ਦੇ ਨਾਲ ਨਹੀਂ ਹੈ, ਕੋਈ ਮਨੁੱਖ ਖੁਦਾ ਦੇ ਨਾਲ ਨਹੀਂ ਹੈ। ਔਰ ਸਾਰਿਆਂ ਦੇ ਰਸਤੇ ਦੇ ਵਿੱਚ ਉਹਨਾਂ ਦੇ ਇਸ਼ਟ ਦੀਵਾਰ ਬਣ ਕੇ ਖੜੇ ਨੇ। ਇਸ ਤੋਂ ਬਾਅਦ ਪਰਿਵਾਰ ਦੀ ਦੀਵਾਰ ਹੈ, ਮਿੱਤਰਾਂ ਦੀ ਦੀਵਾਰ ਹੈ, ਪੁੱਤਰਾਂ ਦੀ ਦੀਵਾਰ ਹੈ, ਪਤੀ ਦੀ ਦੀਵਾਰ ਹੈ, ਪਤਨੀ ਦੀ ਜੋ ਹੈ ਦੀਵਾਰ ਹੈ, ਬੱਚਿਆਂ ਦੀ ਦੀਵਾਰ ਹੈ। ਔਰ ਇਹ ਦੀਵਾਰਾਂ ਫਿਰ ਵਧਦੀਆਂ ਨੇ, ਵਧਦੀਆਂ ਨੇ, ਅਗਾਂਹ ਧਨ ਸੰਪਦਾ ਦੀ ਦੀਵਾਰ ਹੈ, ਪ੍ਰਭੁਤਾ ਦੀ ਦੀਵਾਰ ਹੈ। ਇੱਕ ਦੀਵਾਰ ਨੂੰ ਤੋੜਨਾ ਵੀ ਇਹ ਮਨੁੱਖ ਲਈ ਮੁਸ਼ਕਿਲ ਹੈ, ਔਰ ਇਹ ਦੀਵਾਰ ਹੱਥਾਂ ਨਾਲ ਨਹੀਂ ਟੁੱਟਦੀ, ਸਿਰ ਦੇ ਧੱਕੇ ਨਾਲ ਟੁੱਟਦੀ ਹੈ। ਕੌਣ ਸਿਰ ਤੁੜਾਏ? ਹਰ ਮਨੁੱਖ ਆਪਣਾ ਸਿਰ ਬਚਾ ਰਿਹਾ ਹੈ, ਹਰ ਮਨੁੱਖ ਆਪਣੇ ਸਿਰ ਨੂੰ ਇੱਕ ਪਾਸੇ ਕਰ ਰਿਹਾ ਹੈ। ਕੌਣ ਸਿਰ ਅੱਗੇ ਕਰੇ? ਜੋ ਇਹ ਦੀਵਾਰ ਨਾਲ ਸਿਰ ਮਾਰੇ, ਸ਼ਾਇਦ ਇਸੇ ਨੂੰ ਸਜਦਾ ਕਹਿੰਦੇ ਨੇ, ਖੁਦਾ ਨੂੰ ਸਜਦਾ ਹੋ ਗਿਆ ਹੈ, ਪਰਮਾਤਮਾ ਨੂੰ ਮੱਥਾ ਟੇਕਿਆ ਗਿਆ ਹੈ, ਗੁਰੂ ਨੂੰ ਮੱਥਾ ਟੇਕਿਆ ਗਿਆ ਹੈ। ਕੋਈ ਸਿਰ ਮਾਰੇ, ਟੁੱਟੇਗੀ ਦੀਵਾਰ, ਟੁੱਟੇਗਾ ਇਸ ਦਾ ਸਿਰ। ਦੀਵਾਰ ਟੁੱਟੇਗੀ, ਇਹਦਾ ਸਿਰ ਟੁੱਟੇਗਾ ਔਰ ਇਸ ਦੇ ਸਿਰ ਦੇ ਚੋਂ ਹੀ ਨਿਕਲੇਗਾ ਪਰਮਾਤਮਾ, ਇਹਦੇ ਸਿਰ ਦੇ ਚੋਂ ਹੀ ਨਿਕਲੇਗਾ ਖੁਦਾ। ਐਸਾ ਵੀ ਹੋਇਆ ਹੈ, ਕਿਸੇ ਕਿਸੇ ਨੇ ਸੀਨੇ ਦੇ ਜ਼ੋਰ ਨਾਲ ਵੀ ਇਸ ਦੀਵਾਰ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਹੈ। ਕਿਸੇ ਨੇ ਸਿਰ ਅੱਗੇ ਕੀਤਾ, ਕਿਸੇ ਨੇ ਸੀਨਾ ਅੱਗੇ ਕੀਤਾ, ਕਿਸੇ ਨੇ ਆਪਣਾ ਦਿਮਾਗ ਅੱਗੇ ਕੀਤਾ, ਕਿਸੇ ਨੇ ਆਪਣਾ ਦਿਲ ਅੱਗੇ ਕੀਤਾ। ਤੋ ਹੈ ਇੱਕ ਐਸੀ ਇਤਿਹਾਸਕ ਗਾਥਾ, ਹਨੂਮਾਨ ਨੇ ਲੱਗਦਾ ਹੈ ਇਹ ਦੀਵਾਰ ਲਾਜ਼ਮੀ ਸੀਨੇ ਨਾਲ ਤੋੜੀ ਹੈ, ਸਿਰ ਨਾਲ ਨਹੀਂ। ਇੰਜ ਕਹਿ ਲੋ, ਸਿਰ ਤੇ ਇਸ ਵਿਚਾਰੇ ਕੋਲ ਹੈ ਹੀ ਨਹੀਂ ਸੀ। ਜੰਗਲ ਵਿੱਚ ਰਹਿਣ ਵਾਲਾ ਵਾਨਰ ਬਹੁਤ ਸੱਭਿਅ ਨਹੀਂ ਹੋ ਸਕਦਾ, ਸੁਸ਼ਿਕਸ਼ਿਤ ਨਹੀਂ ਹੋ ਸਕਦਾ, ਬਹੁਤ ਵੱਡੀ ਤਾਲੀਮ ਇਸ ਕੋਲ ਨਹੀਂ ਹੋ ਸਕਦੀ। ਆਖਰ ਜੰਗਲ ਦੇ ਵਿੱਚ ਇਸ ਤਰ੍ਹਾਂ ਦਾ ਕੀ ਇੰਤਜ਼ਾਮ? ਲੇਕਿਨ ਸੀਨਾ ਤੇ ਸੀ ਉਸ ਦੇ ਕੋਲ, ਦਿਲ ਧੜਕਦਾ ਹੋਇਆ ਤੇ ਸੀ, ਉਸ ਦੇ ਜਜ਼ਬਾਤ ਵੀ ਸਨ, ਸੰਬੰਧ ਜੋੜਨ ਦੀ ਜਾਚ ਵੀ ਸੀ। ਸੀਨਾ ਅੱਗੇ ਕੀਤਾ ਹੈ। ਇੱਕ ਮਿੱਥ ਹੈ, ایودھیا دے وچ شری سیتا نے اپنے گل چوں موتیاں دی مالا اتار کے ہنومان دے حوالے کیتی، ہنومان دی پرسنتا لین دی کوشش۔ لیکن ایہہ باہروں دو پتھر چک لیایا وڈے وڈے۔ ہار دے چوں موتی کڈھدا ہے، تھلے دے پتھر تے رکھدا ہے تے اپر دے پتھر دی سٹ نال توڑدا ہے۔ تن چار موتی ٹٹے نیں۔ سیتا سوچدی، آخر گنوار دا گنوار رہیا، وانر دا وانر رہیا۔ پچھیا، ایہہ کی کر رہے ہو؟ اینے قیمتی موتی کیوں توڑ رہے ہو؟ دیکھ رہیا رام ہے کہ نہیں، رام ہے کہ نہیں۔ رام جڑ وچ نہیں آؤندا، موتی جڑ نیں۔ مالا چک کے پرے سٹی۔ جد جڑ دے چ رام ہی نہیں، تو میں فیر جڑ چیز نوں کی کراں؟ سیتا پڑھی لکھی، سشکھت، سبھیہ، تعلیم یافتہ، کہہ دتا، ہنونت، ایہہ شریر وی جڑ ہے، پنجے دے پنجے تت جڑ نیں، کیوں رکھیا ہے؟ اس نوں وی توڑ، اس نوں وی پھوڑ۔ اگر اس وچ رام نہیں تو کیوں رکھیا ہے؟ ہنومنت کہندے نیں، اس واسطے رکھیا ہے، میرا بھروسہ اس وچ رام ہے، اگر نہیں تو میں فیر اس نوں وی رکھن نوں تیار نہیں۔ چیریا اس نے اپنا سینہ، کہندے نیں خون دی دھار دے وچ رام نام دی دھن سی، رام دی آواز سی۔ سر جھکیا ہے سیتا دا۔ ایہہ ٹھیک ہے، کوئی اپنا سینہ چیرے، رام پرگٹ ہووے گا۔ کوئی اپنا سر دیوار نال مارے، توڑے، خدا پرگٹ ہووے گا، پربھو پرگٹ ہووے گا۔ لوکی اپنا سر بچاندے نیں، اپنا سینہ بچاندے نیں، اور اک دن بے سینہ ہو جاندے نیں، بے سر دے ਹੋ ਜਾਂਦੇ نیں۔ زندگی اکارتھ چلی جاندی ہے، ویرتھ چلی جاندی ہے۔ کاش سر اگے کرن، سردار بن جان۔ واقعی اوہناں کول سر ہوندا ہے جو سر ਅੱਗੇ کردے نیں اور سر نوں ہی پھوڑ کے وچوں گرو نوں پرگٹ کردے نیں، واہگرو دی دھن نوں پرگٹ کردے نیں، اس ਦੇ پرکاش نوں پرگٹ کردے نیں۔ کوئی اپنا دل اگے کردا ہے۔ دنیا دے وچ اگر دھرم دی کوئی سادھنا ہے تو دل ਤੇ کھڑی ہے یا دماغ ਤੇ کھڑی ہے، اس توں علاوہ کسے ہور تھاں تے عبادت نہیں کھڑی، نہ پیراں ਤੇ، نہ ہتھاں تے۔ ایہہ کھڑی ہے ਦਿਲ ਤੇ، ایہہ کھڑی ہے ਦਿਮਾਗ ਤੇ۔ کوئی اپنا ਸਿਰ ਅੱਗੇ کرے، کوئی اپنا ਸੀਨਾ ਅੱਗੇ۔
تے اج دی کتھا دے وچ آپاں دیکھیا کہ گیانی سنت سنگھ مسکین ہوراں نے کڈے ودھیا انداز دے نال ਖਲੀਲ ਜਿਬਰਾਨ دے کہانی سنائی، اوہناں دا جیہڑا سپنا سی اوہدے بارے دسیا۔
گیانی ਸੰਤ ਸਿੰਘ ਮਸਕੀਨ ਹੋਰਾਂ ਦਾ ਬਿਆਨ ਕਰਨ ਦਾ ਅੰਦਾਜ਼ ਕਿੱਡਾ ਵਧੀਆ ਸੀ, ਸੁਣ ਕੇ ਬੜਾ ਆਨੰਦ ਆ ਰਿਹਾ ਸੀ। ਕਿਉਂਕਿ ਜਦੋਂ ਕੋਈ ਅੱਛੀ ਗੱਲ ਕਰਨ ਵਾਲਾ ਅੱਛੇ ਅੰਦਾਜ਼ ਦੇ ਨਾਲ ਗੱਲ ਕਰਦਾ ਨਾ, ਤੇ ਫਿਰ ਜਿਹੜਾ ਸੁਣਨ ਵਾਲਾ ਹੁੰਦਾ ਨਾ, ਉਹਨੂੰ ਬੜਾ ਹੀ ਆਨੰਦ ਆਉਂਦਾ, ਬੜੀ ਸਕੂਨ ਤੇ ਰਾਹਤ ਮਿਲਦਾ ਉਹਨੂੰ। ਤੇ ਯਕੀਨ ਕਰੋ, ਇਹ ਜਿਹੜੀ ਕਥਾ ਸੁਣ ਕੇ ਅੱਜ ਬਹੁਤ ਅੱਛਾ ਲੱਗਾ। ਟਾਈਮ ਕਿਸ ਤਰ੍ਹਾਂ ਗੁਜ਼ਰਿਆ ਪਤਾ ਹੀ ਨਹੀਂ ਲੱਗਾ, ਯਾਨੀ ਕਿ ਇੰਨਾ ਮਜ਼ਾ ਆ ਰਿਹਾ ਸੀ, ਇੰਨਾ ਆਨੰਦ ਆ ਰਿਹਾ ਸੀ। ਬਾਕੀ ਉਹਨਾਂ ਨੇ ਦੱਸਿਆ ਕਿ ਦੇਖੋ ਕਿ ਖਲੀਲ ਜਿਬਰਾਨ ਨੇ ਜਦੋਂ ਸੁਪਨਾ ਦੇਖਿਆ ਤੇ ਉਹਨਾਂ ਦੇ ਅੱਗੇ ਹਕੀਕਤ ਜ਼ਾਹਿਰ ਹੋ ਗਈ ਕਿ ਕਿਸ ਤਰ੍ਹਾਂ ਰੱਬ ਸੋਹਣੇ ਨੂੰ ਤੁਸੀਂ ਯਾਦ ਕਰਨਾ, ਕਿਸ ਤਰ੍ਹਾਂ ਉਹਦੀ ਬੰਦਗੀ ਕਰਨੀ ਹੈ, ਕਿਸ ਤਰ੍ਹਾਂ ਮਨੋਂ ਤੁਸੀਂ ਰੱਬ ਨੂੰ ਯਾਦ ਕਰੋਗੇ ਤੇ ਰੱਬ ਤੁਹਾਡੇ ਤੁਸੀਂ ਆਪਣੇ ਸਾਹਮਣੇ ਪਾਓਗੇ। ਤੇ ਜੇ ਦੁਨੀਆਦਾਰੀ ਦੀਆਂ ਸੋਚਾਂ ਲੈ ਕੇ ਅਸੀਂ ਮਸਜਿਦ, ਮੰਦਰ ਜਾਂ ਗੁਰਦੁਆਰੇ 'ਚ ਜਾਵਾਂਗੇ ਤੇ ਫਿਰ ਅਸੀਂ ਸੱਚੇ ਮਨ ਦੇ ਨਾਲ ਰੱਬ ਨਾਲ ਕਦੀ ਵੀ ਨਹੀਂ ਜੁੜ ਸਕਦੇ। ਰੱਬ ਨਾਲ ਜੇ ਅਗਰ ਜੁੜਨਾ ਚਾਹੁੰਦੇ ਹੋ ਤੇ ਫਿਰ ਆਪਣੇ ਮਨ ਨੂੰ ਸੱਚੇ ਤੌਰ ਤੇ ਪਾਕੀਜ਼ਾ ਸਾਫ਼ ਕਰਕੇ ਰੱਬ ਨੂੰ ਯਾਦ ਕਰੋ, ਫਿਰ ਤੁਹਾਨੂੰ ਰੱਬ ਤੁਹਾਡੇ ਸਾਹਮਣੇ ਨਜ਼ਰ ਆਏਗਾ। ਤੇ ਜੇ ਦੁਨੀਆਦਾਰੀ ਦੀਆਂ ਸੋਚਾਂ ਵੀ ਨਾਲ ਹੀ ਤੁਹਾਡੇ ਜ਼ਿਹਨ 'ਚ ਘੁੰਮਦੀਆਂ ਰਹੀਆਂ ਤੇ ਫਿਰ ਤੁਹਾਨੂੰ ਉਹ ਆਨੰਦ ਕਦੀ ਵੀ ਨਹੀਂ ਆਏਗਾ ਜਿਹੜਾ ਇੱਕ ਸੱਚੇ ਮਨ ਦੇ ਨਾਲ ਆਉਂਦਾ ਵਾ। ਬਾਕੀ ਵੀਰੋ, ਤੁਹਾਨੂੰ ਕਥਾ ਕਿਸ ਤਰ੍ਹਾਂ ਦੀ ਲੱਗੀ ਹੈ, ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ। ਰੱਬ ਰਾਖਾ।